ਈਰਾਨ ਦਾ ਸ਼ਹਿਰ ਤਹਿਰਾਨ, ਜੋ ਉੱਥੋਂ ਦੀ ਰਾਜਧਾਨੀ ਹੈ, ਉੱਥੇ ਇੱਕ ਮਦਰਸਾ ਹੁੰਦਾ ਸੀ। ਇਹ ਲੰਬੀ ਚੌੜੀ ਕਹਾਣੀ ਸੂਫੀ ਸੰਤ ਸਾਦੀ ਨੇ ਲਿਖੀ ਹੈ। ਉਸ ਮਦਰਸੇ ਦੇ ਵਿੱਚ 30 ਵਿਦਿਆਰਥੀ ਇਸਲਾਮੀ ਤਾਲੀਮ ਲੈਂਦੇ ਸਨ, ਹਦੀਸਾਂ ਪੜ੍ਹਦੇ ਸਨ, ਕੁਰਾਨ ਸ਼ਰੀਫ ਪੜ੍ਹਦੇ ਸਨ। 30 ਵਿਦਿਆਰਥੀ। ਇੱਕ ਆਲਮ ਫਾਜ਼ਲ, ਇੱਕ ਉਸਤਾਦ ਉਹਨਾਂ ਨੂੰ ਪੜ੍ਹਾਉਂਦਾ ਹੈ। ਜੈਸੇ ਇਹ ਉਸਤਾਦ ਕਲਾਸ ਦੇ ਦਾਖਲ ਹੁੰਦਾ ਹੈ, ਸਾਰੇ ਬੱਚੇ ਖੜੇ ਹੋ ਜਾਂਦੇ ਨੇ, ਇਸਲਾਮੀ ਢੰਗ ਨਾਲ ਸਲਾਮ ਕਰਦੇ ਨੇ। ਇਹ ਉਸਤਾਦ ਕਹਿੰਦਾ ਹੈ, ਖੁਦਾ ਦੇਖ ਰਿਹਾ ਹੈ, ਖੁਦਾ ਵਿਆਪਕ ਹੈ, ਬੈਠ ਜਾਓ। ਬੱਚੇ ਬੈਠ ਜਾਂਦੇ ਸੀ। ਇਹ ਰੋਜ਼ ਦਾ ਨਿਯਮ ਸੀ। ਇੰਜ ਸਮਝ ਲਓ, ਇਹ ਤਕੀਆ ਕਲਾਮ ਸੀ ਉਸ ਉਸਤਾਦ ਦਾ। ਜੈਸੇ ਆਉਂਦਾ ਹੈ, ਬੱਚੇ ਖੜੇ ਹੋ ਕੇ ਸਲਾਮ ਕਰਦੇ ਨੇ, ਇਹ ਕਹਿੰਦਾ ਹੈ, ਖੁਦਾ ਵਿਆਪਕ ਹੈ, ਖੁਦਾ ਦੇਖ ਰਿਹਾ ਹੈ, ਬੈਠ ਜਾਓ। ਰੋਜ਼ ਦਾ ਇਹ ਰੂਟੀਨ ਬੱਚਿਆਂ ਨੇ ਵੀ ਕੰਠ ਕਰ ਲਿਆ ਤੇ ਉਹਨਾਂ ਨੂੰ ਵੀ ਪਤਾ ਚੱਲ ਗਿਆ, ਇਹ ਤਕੀਆ ਕਲਾਮ ਹੈ ਇਸ ਉਸਤਾਦ ਦਾ। ਲੇਕਿਨ ਇੱਕ ਦਿਨ ਅਜੀਬੋ ਗਰੀਬ ਘਟਨਾ ਘਟ ਗਈ, ਨਿਆਰੀ ਘਟਨਾ ਘਟ ਗਈ। ਇਕਾਗਰਤਾ ਬਖਸ਼ਣੀ ਕਿ ਜੈਸੇ ਉਸਤਾਦ ਆਇਆ, ਬੱਚੇ ਖੜੇ ਹੋਏ ਨੇ, ਫਰਸ਼ੀ ਸਲਾਮ ਕੀਤਾ। ਇਹ ਉਸਤਾਦ ਕਹਿੰਦਾ, ਮੈਨੂੰ ਦੱਸੋ, ਖੁਦਾ ਕਿਹੜੀ ਥਾਂ ਤੇ ਨਹੀਂ ਹੈ, ਕਿਹੜੀ ਜਗ੍ਹਾ ਤੇ ਨਹੀਂ ਹੈ? ਬੱਚੇ ਤੇ ਦੰਗ ਰਹਿ ਗਏ, ਉਹਨਾਂ ਤੇ ਤੇ ਸਕਤਾ ਤਾਰੀ ਹੋ ਗਿਆ। ਰੋਜ਼ ਪੜ੍ਹਾਉਂਦਾ ਸੀ ਖੁਦਾ ਵਿਆਪਕ ਹੈ, ਖੁਦਾ ਦੇਖ ਰਿਹਾ, ਤੇ ਅੱਜ ਕਹਿ ਰਿਹਾ ਹੈ ਖੁਦਾ ਕਿਹੜੀ ਜਗ੍ਹਾ ਤੇ ਨਹੀਂ। ਬੱਚੇ ਤੇ ਦੰਗ ਰਹਿ ਗਏ, ਹੈਰਾਨ ਹੋ ਗਏ। ਅਖੀਰ ਦੇ ਚ ਇੱਕ ਬੱਚਾ ਖੜਾ, ਉਹਨੇ ਹੱਥ ਉਠਾਇਆ ਤੇ ਆਖਿਆ, ਉਸਤਾਦ ਜੀ, ਜੇ ਤੁਹਾਡੀ ਇਜਾਜ਼ਤ ਹੋਵੇ ਤੇ ਮੈਂ ਦੱਸਾਂ ਖੁਦਾ ਕਿਹੜੀ ਜਗ੍ਹਾ ਤੇ ਨਹੀਂ ਹੈ। ਉਸਤਾਦ ਨੇ ਸਾਰਿਆਂ ਨੂੰ ਬਿਠਾ ਦਿੱਤਾ ਹੈ। ਉਹਨੂੰ ਕਿਹਾ, ਤੂੰ ਹੀ ਮੂਰਖ ਹੈ ਸਭ ਤੋਂ ਜ਼ਿਆਦਾ। ਕਿਉਂ? ਮੈਂ ਤੇ ਸਵਾਲ ਹੀ ਗਲਤ ਕੀਤਾ, ਤੂੰ ਜਵਾਬ ਦੇਣ ਨੂੰ ਖੜਾ ਹੋ ਗਿਆ। ਮੈਂ ਤੇ ਜਾਣ ਬੁੱਝ ਕੇ ਸਵਾਲ ਗਲਤ ਕੀਤਾ। ਦੱਸੋ ਖੁਦਾ ਕਿਹੜੀ ਜਗ੍ਹਾ ਤੇ ਨਹੀਂ ਹੈ, ਤੇ ਤੂੰ ਜਵਾਬ ਦੇਣ ਵਾਸਤੇ ਤਿਆਰ ਹੋ ਗਿਆ। ਗਲਤ ਸਵਾਲ ਦਾ ਜਵਾਬ ਵੀ ਗਲਤ ਹੋਵੇਗਾ।
ਉਹ ਬੱਚਾ ਹੱਥ ਜੋੜ ਕੇ ਕਹਿੰਦਾ, ਨਹੀਂ, ਤੁਸੀਂ ਉਸਤਾਦ ਹੋ, ਅਸੀਂ ਸ਼ਾਗਿਰਦ ਹਾਂ, ਤੁਹਾਡਾ ਸਵਾਲ ਗਲਤ ਨਹੀਂ ਹੋ ਸਕਦਾ, ਸਾਡਾ ਜਵਾਬ ਗਲਤ ਹੋ ਸਕਦਾ, ਅਸੀਂ ਵਿਦਿਆਰਥੀ ਹਾਂ, ਸ਼ਾਗਿਰਦ ਹਾਂ। ਉਸਤਾਦ ਨੂੰ ਹੋਰ ਗੁੱਸਾ ਚੜ੍ਹਿਆ, ਅੱਛਾ, ਜੇ ਮੇਰਾ ਸਵਾਲ ਠੀਕ ਹੈ ਤੇਰੀ ਦ੍ਰਿਸ਼ਟੀ 'ਚ, ਤਾਂ ਫਿਰ ਦੱਸ ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਬੱਚਾ ਪਹਿਲੇ ਤੇ ਉਸਤਾਦ ਦੇ ਲਫ਼ਜ਼ਾਂ ਨੂੰ ਦੁਹਰਾਉਂਦਾ ਹੈ, ਖੁਦਾ ਵੇਖ ਰਿਹਾ ਹੈ, ਖੁਦਾ ਵਿਆਪਕ ਹੈ। ਉਸਤਾਦ ਜੀ, ਖੁਦਾ ਦੋ ਥਾਵਾਂ ਤੇ ਨਹੀਂ ਹੈ। ਨਹੀਂ। ਕਿਹੜੀਆਂ ਦੋ ਥਾਵਾਂ ਤੇ ਨਹੀਂ ਹੈ? ਮਨੁੱਖ ਦੀ ਸਮਝ ਦੇ ਚ ਨਹੀਂ ਹੈ, ਮਨੁੱਖ ਦੀ ਯਾਦ ਦੇ ਚ ਨਹੀਂ ਹੈ, ਬਾਕੀ ਸਭ ਜਗ੍ਹਾ। ਜ਼ਰਰੇ ਜ਼ਰਰੇ ਚ ਉਹੀ ਹੈ, ਰੋਮ ਰੋਮ ਦੇ ਚ ਉਹੀ ਹੈ, ਸਮਝ ਦੇ ਚ ਨਹੀਂ ਹੈ, ਯਾਦ ਦੇ ਚ ਨਹੀਂ ਹੈ। ਇਹੀ ਦੋ ਜਗ੍ਹਾ ਨੇ। ਸਤਸੰਗ ਦੇ ਵਿੱਚ ਕਥਾ ਕੀਰਤਨ ਸੁਣਦਿਆਂ, ਬਾਣੀ ਦਾ ਪਾਠ ਕਰਦਿਆਂ ਸਮਝ ਮਿਲਦੀ ਹੈ। ਕਿ ਸਮਝ ਇਹ ਮਿਲਦੀ ਹੈ, ਪ੍ਰਭੂ ਤੈਨੂੰ ਨਹੀਂ ਸਮਝ ਸਕਦੇ, ਤੂੰ ਸਮਝ ਤੋਂ ਵੱਡਾ ਹੈ, ਬਹੁਤ ਵੱਡਾ ਹੈ। ਤੋ ਹਿਰਦਾ ਯਾਦ ਕਰਨ ਲੱਗ ਪੈਂਦਾ ਹੈ। ਜੈਸੇ ਹੀ ਯਾਦ ਕਰਨ ਲੱਗ ਪੈਂਦਾ ਹੈ, ਉਸ ਆਨੰਦ ਦੇ ਸਾਗਰ ਨਾਲ ਸੰਬੰਧ ਜੁੜ ਜਾਂਦਾ ਹੈ, ਉਸ ਸ਼ਕਤੀ ਦੇ ਸੋਮੇ ਨਾਲ ਸੰਬੰਧ ਜੁੜ ਜਾਂਦਾ ਹੈ, ਉਸ ਮਹਾਨ ਚੇਤਨਾ ਨਾਲ ਸੰਬੰਧ ਜੁੜ ਜਾਂਦਾ ਹੈ ਔਰ ਮਨੁੱਖ ਮਾਲਾ ਮਾਲ ਹੋ ਜਾਂਦਾ ਹੈ। ਸੰਸਾਰ ਤੇ ਆਇਆ ਉਸ ਦਾ ਸਫਲ ਹੋ ਜਾਂਦਾ ਹੈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਉਸ ਦੇ ਆਵਣੇ ਜਾਵਣੇ ਮੁੱਕ ਜਾਂਦੇ ਨੇ, ਜਨਮ ਮਰਨ ਮੁੱਕ ਜਾਂਦਾ ਹੈ, ਜੀਵਨ ਯਾਤਰਾ ਉਸ ਦੀ ਸਫਲ ਹੋ ਜਾਂਦੀ ਹੈ। ਜਿਤਨੇ ਚਿਰ ਤੱਕ ਉਹ ਯਾਦ ਦੇ ਚ ਨਹੀਂ, ਇਹ ਆਵਣੇ ਜਾਵਣੇ ਵੀ ਬਣੇ ਰਹਿੰਦੇ ਨੇ, ਯਾਤਰੀ ਰਸਤੇ 'ਚ ਹੀ ਭਟਕਦਾ ਰਹਿੰਦਾ, ਭਟਕਦਾ ਰਹਿੰਦਾ। ਦੋ ਜਗ੍ਹਾ ਤੇ ਰੱਬ ਨਹੀਂ ਹੈ, ਮਨੁੱਖ ਦੀ ਸਮਝ ਦੇ 'ਚ ਨਹੀਂ ਹੈ, ਮਨੁੱਖ ਦੀ ਯਾਦ ਦੇ 'ਚ ਨਹੀਂ ਹੈ। ਇਹ ਸਮਝ ਆ ਜਾਏ ਕਥਾ ਕੀਰਤਨ ਸੁਣਦਿਆਂ, ਪ੍ਰਭੂ ਤੂੰ ਸਾਡੀ ਸਮਝ ਤੋਂ ਵੱਡਾ ਹੈ, ਨਹੀਂ ਸਮਝ ਸਕਦੇ, ਬਿਸਮਾਦ ਹੋ ਕੇ ਹਿਰਦਾ ਯਾਦ ਕਰਨ ਲੱਗ ਪੈਂਦਾ। ਯਾਦ ਕਰਦਿਆਂ ਹੀ ਆਨੰਦ ਬਣ ਜਾਂਦਾ ਹੈ, ਯਾਦ ਕਰਦਿਆਂ ਹੀ ਮਹਾਨ ਖੁਸ਼ੀ ਪ੍ਰਾਪਤ ਹੋ ਜਾਂਦੀ ਹੈ, ਯਾਦ ਕਰਦਿਆਂ ਹੀ ਮਹਾਨ ਸ਼ਕਤੀ ਪ੍ਰਾਪਤ ਹੋ ਜਾਂਦੀ ਹੈ, ਯਾਦ ਕਰਦਿਆਂ ਹੀ ਆਨੰਦ ਦੀ ਬਾਰਿਸ਼ ਹੋ ਜਾਂਦੀ ਹੈ, ਯਾਦ ਕਰਦਿਆਂ ਹੀ ਮਨੁੱਖ ਗੁਣ ਸੰਪੰਨ ਹੋ ਜਾਂਦਾ ਹੈ, ਯਾਦ ਕਰਦਿਆਂ ਹੀ ਮਨੁੱਖ ਪ੍ਰੇਮ ਦਾ ਸੋਮਾ ਬਣ ਜਾਂਦਾ ਹੈ, ਯਾਦ ਕਰਦਿਆਂ ਹੀ ਨਿਰਵੈਰ ਹੋ ਜਾਂਦਾ ਹੈ, ਨਿਰਭੈ ਹੋ ਜਾਂਦਾ ਹੈ। ਜੋ ਪਰਮਾਤਮਾ ਦੇ ਗੁਣ ਨੇ, ਗੁਣਾਂ ਦੇ ਸਾਗਰ ਨਾਲ ਸੰਬੰਧ ਜੁੜ ਕੇ ਉਹ ਵੀ ਗੁਣਾਂ ਦਾ ਸਾਗਰ ਬਣ ਜਾਂਦਾ ਹੈ। ਜੀਵਨ ਦਾ ਲਕਸ਼ ਵੀ ਇਹੀ ਹੈ। ਪਰਿਵਾਰ ਮਿਲ ਗਿਆ, ਚੰਗਾ ਇੱਕ ਪੜਾਅ ਹੈ। ਪ੍ਰਭੁਤਾ ਮਿਲ ਗਈ ਹੈ, ਰਸਤੇ ਦਾ ਪੜਾਅ ਹੈ। ਧਨ ਸੰਪਦਾ ਤੇ ਬਹੁਤ ਸਾਰੇ ਪਦਾਰਥ ਮਿਲ ਗਏ ਨੇ, ਇਹ ਵੀ ਪੜਾਅ ਹੈ। ਪਰਮਾਤਮਾ ਮਿਲ ਗਏ, ਇਹ ਘਰ ਮਿਲੇ, ਘਰ ਇਹ।
ਕਦੀ ਕਦਾਈ ਕੋਈ ਵਿਰਲੀ ਆਤਮਾ ਆਪਣੇ ਘਰ ਪਹੁੰਚਦੀ ਹੈ। ਤਨ ਤੇ ਇੱਥੇ ਮਿੱਟੀ 'ਚ ਮਿੱਟੀ ਹੋ ਜਾਂਦਾ ਹੈ, ਮਨ ਹੀ ਉਸ ਘਰ ਤੱਕ ਪਹੁੰਚ ਸਕਦਾ ਹੈ, ਉਸ ਮਹਾ ਜੋਤ ਦੇ 'ਚ ਜੋਤ ਹੋ ਸਕਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤਨ ਖਾਕ ਦੇ 'ਚ ਖਾਕ ਹੋਵੇ, ਉਸ ਤੋਂ ਪਹਿਲੇ ਮਨ ਨੂਰ ਦੇ 'ਚ ਨੂਰ ਹੋ ਜਾਏ, ਜੋਤ ਦੇ 'ਚ ਜੋਤ ਹੋ ਜਾਏ, ਉਹਨੂੰ ਕਹਿੰਦੇ ਨੇ ਜੀਵਨ ਮੁਕਤ ਦੀ ਯਾਤਰਾ ਸਫਲ ਹੋ ਗਈ, ਸੰਸਾਰ ਤੇ ਆਇਆ ਸਫਲ ਹੋ ਗਿਆ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਅਵਸਥਾ ਸਾਰਿਆਂ ਦੀ ਬਣੇ, ਕੀਤਾ ਹੋਇਆ ਸਤਸੰਗ ਸਫਲ ਹੋਵੇ, ਕੀਤੀ ਹੋਈ ਮਿਹਨਤ ਸਫਲ ਹੋਵੇ। ਦਾਸ ਦੀਆਂ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।